ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ। ਫੁਰਮਾਨ ਤੇਰਾ ਸਿਰੇ ਉੱਪਰ ਫਿਰ ਨਾ ਕਰਤ ਵਿਚਾਰ, ਤੂੰ ਹੀ ਦਰਿਆ ਤੂੰ ਹੀ ਕਰੀਆ ਤੁਝੇ ਤੇ ਨਿਸਤਾਰ। ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਰਹਾਉ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ। ਕਹੇ ਕਬੀਰ ਗੁਲਾਮ ਘਰ ਕਾ, ਜਿਆਏ ਭਾਵੇਂ ਮਾਰ। ਕੀ ਸਮਝਾਉਂਦੇ ਆ ਭਗਤ ਜੀ? ਹੁਕਮ ਬਾਰੇ ਸਮਝਾਉਂਦੇ ਆ ਆਪਾਂ ਨੂੰ। ਬਾਣੀ ਹੁਕਮ ਦਾ ਵਿਖਿਆਨ ਕਰਦੀ ਹੈ, ਆਪਾਂ ਤਾਂ ਵਿਚਾਰ ਕਰਨੀ ਹੈ। ਗੁਰੂ ਭਗਤਾਂ ਦਾ ਦਰਸਾਇਆ ਹੋਇਆ ਮਾਰਗ, ਇਹਦਾ ਲਾਹਾ ਲੈਣਾ ਹੈ ਆਪਾਂ। ਇਹੀ ਲੈਣ ਜੀਵ ਆਇਆ ਵਾ। ਇਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸਹੇਲਾ। ਜੇ ਕਿਸੇ ਨੇ ਸੁਖ ਸਾਗਰ ਪਹੁੰਚਣਾ ਤਾਂ ਭਾਈ ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਆਪਾਂ ਨੂੰ ਕਮਰ ਕਸਾ ਕਰਨਾ ਹੀ ਪਊਗਾ, ਮਨ ਨੂੰ ਬੰਨ੍ਹਣਾ ਹੀ ਪਊਗਾ, ਬੰਨ੍ਹ ਕੇ ਲਿਜਾਣਾ ਇਹ। ਮਨ ਆਪਦੀ ਹੋਂਦ, ਆਪਦਾ ਹੁਕਮ ਛੇਤੀ ਨਹੀਂ ਛੱਡਦਾ। ਇਹੀ ਇਹਦਾ ਕਾਲ ਹੈ। ਬੁੱਧੀ ਪਿੱਛੇ ਪਿੱਛੇ ਚੱਲਦੀ ਹੈ। ਜਦੋਂ ਬੁੱਧੀ ਗੁਰ ਸ਼ਬਦ ਦੇ ਗਿਆਨ ਨਾਲ ਸੂਝਵਾਨ ਹੋ ਜਾਂਦੀ ਹੈ, ਫਿਰ ਮਨ ਨੂੰ ਵਸ ਕਰ ਲੈਂਦੀ ਹੈ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰ ਸ਼ਬਦ ਤੋਂ ਬਿਨਾਂ ਗਿਆਨ ਨਹੀਂ ਹੋਣਾ, ਗਿਆਨ ਤੋਂ ਬਿਨਾਂ ਮਨ ਨਹੀਂ ਟਿਕਣਾ। ਫਰਮਾਨ ਭਾਵ ਹੁਕਮ, ਫਰਮਾਨ ਤੇਰਾ ਸਿਰੇ ਉੱਪਰ ਫਿਰ ਨਾ ਕਰਤ ਵਿਚਾਰ। ਭਗਤ ਜੀ ਕਹਿੰਦੇ ਨੇ ਪ੍ਰਾਪਤੀ ਹੋ ਗਈ, ਤੇਰੇ ਹੁਕਮ ਦਾ ਦਰਸ਼ਨ ਹੋ ਗਿਆ, ਹੁਣ ਕੀ ਵਿਚਾਰ ਰਹਿ ਗਈ? ਸਿਰ ਉੱਪਰ ਆ ਤੇਰਾ ਹੁਕਮ, ਭਾਣੇ ਚੱਲਦੇ ਰਹੇ। ਜਿੰਨੇ ਵੀ ਧਾਰਮਿਕ ਚਿੰਨ੍ਹਾਂ ਵਾਲੇ, ਧਾਰਮਿਕ ਮੱਤਾਂ, ਸਰੀਰ ਨਾਲ ਜੁੜੀਆਂ ਭਗਤੀਆਂ, ਸਾਰਿਆਂ ਨੂੰ ਭਗਤ ਜੀ ਨੇ ਸਮਝਾਇਆ ਕਿ ਭਾਈ ਇਹ ਜਿਹੜੇ ਆਪਾਂ ਧਰਮ ਕਰਮ ਕਰਦੇ ਹਾਂ, ਇਹ ਸਰੀਰ ਕਰਕੇ ਨੇ ਸਾਰੇ, ਇਹ 'ਚੋਂ ਪ੍ਰਾਪਤੀ ਕੁਛ ਨਹੀਂ ਹੈਗੀ। ਪ੍ਰਾਪਤੀ ਕੀ ਹੈ? ਧਰਮ ਫੁੱਲ, ਫੁੱਲ ਤੱਕ ਆਪਾਂ ਨੂੰ ਲੈ ਜਾਂਦੇ ਆ, ਬੜਾ ਖੁਸ਼ ਹੁੰਦਾ ਹੈ ਮਨ। ਜਿਵੇਂ ਅਸੀਂ ਵੀ ਧਰਮ ਦੇ ਚਿੰਨ੍ਹ ਪਾ ਕੇ ਕੋਈ ਵੀ ਧਰਮ ਧਾਰਦੇ ਹਾਂ, ਉਹ ਫੁੱਲ 'ਚ ਹੀ ਰਹਿ ਜਾਂਦੇ ਹਾਂ, ਫਲ ਨਹੀਂ ਲੱਗਦਾ ਹੈਗਾ। ਫਲ ਕੀ ਹੈ? ਗਿਆਨ। ਧਰਮ ਫੁੱਲ ਫਲ ਗਿਆਨ। ਆਪਾਂ ਗਿਆਨ ਦੀ ਪ੍ਰਾਪਤੀ ਕਰਨੀ ਹੈ, ਇਹ ਪਹਿਲਾ ਪਦਾਰਥ ਹੈ ਆਪਣਾ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੇ। ਸਾਧ ਜਨਾਂ ਦੀ ਬਾਣੀ ਹੈ ਭਾਈ।
ਕਿਵੇਂ ਪ੍ਰਾਪਤ ਹੋਣਗੇ? ਫੁਰਮਾਨ ਤੇਰਾ ਸਿਰ ਉੱਪਰ, ਫਿਰ ਨਾ ਕਰਤ ਵਿਚਾਰ। ਤੂੰ ਹੀ ਦਰਿਆ ਤੂੰ ਹੀ ਕਰੀਐ, ਤੁਝ ਹੀ ਤੇ ਨਿਸਤਾਰ। ਤੂੰ ਹੀ ਹੈ ਦਾਤਾ, ਹੋਰ ਤਾਂ ਕੁਛ ਹੈ ਹੀ ਨਹੀਂ। ਫਰਮਾਨ ਭਾਵ ਤੇਰਾ ਹੁਕਮ ਹੈ, ਸਾਰਿਆਂ 'ਤੇ ਹੀ ਚੱਲਦਾ ਵਾ। ਸਭਨਾ ਲਿਖਿਆ ਬੂੜੀ ਕਲਾਮ, ਇਹ ਐਸਾ ਹੁਕਮ ਹੈ ਸਾਰਿਆਂ 'ਤੇ ਹੀ ਚੱਲਦਾ ਹੈ। ਕਿਵੇਂ ਚੱਲਦਾ ਉਹੀ ਤਾਂ ਆਪਾਂ ਦਰਸ਼ਨ ਕਰਨ ਆਏ ਸੀ। ਤੂੰ ਹੀ ਦਰਿਆ, ਦਰਿਆ ਰੂਪ ਹੈ ਤੂੰ, ਤੂੰ ਕਰਤਾ ਰੂਪ ਹੈ, ਸਾਰਿਆਂ ਦਾ ਭਲਾ ਕਰਨ ਵਾਲਾ ਹੈ। ਸਰਬ ਲਾਇਕ ਸਰਬ ਪੈਕ ਸਰਬ ਕੋ ਪੁੰਨ ਕਾਲ। ਦਸਮ ਪਾਤਸ਼ਾਹ ਸਮਝਾਉਂਦੇ ਨੇ, ਦਸਮ ਪਾਤਸ਼ਾਹ ਸਮਝਾਉਂਦੇ ਨੇ ਸਾਰਿਆਂ ਨੂੰ ਲਾਇਕ ਬਣਾ ਰਿਹਾ ਗਿਆਨ ਦੇ ਦੇ ਕੇ। ਥੱਲੇ ਆਪਾਂ ਪੌੜੀ ਚੜ੍ਹਦੇ ਆਏ ਹਾਂ, ਹੁਣ ਇਹ ਲਾਸਟ ਪੌੜੀ ਹੈ ਮਨੁੱਖਾ ਦੇਹੀ, ਜੇ ਹੁਣ ਚੁੱਕ ਗਏ ਫਿਰ ਜਨਮ ਮਰਨ ਨੂੰ ਚਲੇ ਜਾਵਾਂਗੇ। ਆਪਾਂ ਕੀ ਕਰਨਾ ਹੈ? ਬੰਦੇ ਬੰਦਗੀ ਅਖਤਿਆਰ, ਸਾਹਿਬ ਰੋਸ ਤਰੋ ਕੇ ਪਿਆਰ। ਆਪਾਂ ਇਹ ਬੰਦਗੀ ਭਾਣੇ 'ਚ ਰਹਿਣਾ, ਸਤਰਕ ਰਹਿਣਾ ਹੈ, ਇਕਾਗਰ ਰਹਿਣਾ ਹੈ, ਹੁਕਮ ਨੂੰ ਸਿਰ ਮੱਥੇ ਮੰਨਣਾ ਹੈ। ਚੰਗਾ ਹੋ ਗਿਆ ਤਾਂ ਵੀ, ਮਾੜਾ ਹੋ ਗਿਆ ਤਾਂ ਵੀ, ਰੋਸ ਨਹੀਂ ਕਰਨਾ। ਇਹ ਸਾਹਿਬ ਦੀ ਮਰਜ਼ੀ ਹੈ, ਉਹ ਕਿਰਪਾ ਕਰਦਾ ਹੈ, ਉਹ ਉਹਦਾ ਹੁਕਮ ਹੈ, ਆਪਾਂ ਭਾਣੇ 'ਚ ਰਹਿਣਾ ਹੈ। ਜਿਵੇਂ ਇੱਕ ਨੌਕਰ ਡਿਊਟੀ 'ਤੇ ਆਉਂਦਾ ਹੈ, ਉਹ ਮਾਲਕ ਨੇ ਦੇਣੇ ਹੈ ਪੈਸੇ, ਉਹ ਆਪਦੀ ਡਿਊਟੀ ਪੂਰੀ ਦੇਵੇ, ਐ ਨਹੀਂ ਹੋ ਸਕਦਾ ਕਿ ਮਾਲਕ ਉਹਨੂੰ ਕੁਛ ਨਾ ਦੇਵੇ। ਇੱਥੇ ਆਪਾਂ ਨੂੰ ਨਾ ਪ੍ਰਾਪਤੀ ਹੋਵੇ, ਐ ਨਹੀਂ ਹੋ ਸਕਦਾ। ਰਹਾਉ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਾਈ ਹੈ ਨਾਰ। ਕਹਿ ਕਬੀਰ ਗੁਲਾਮ ਕਰ ਕਾ ਜਾਏ ਭਾਵੇਂ ਮਾਰ। ਨਾਮ ਤੇਰਾ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਭੁੱਖ ਰਹਿੰਦੀ ਹੀ ਨਹੀਂ ਭਾਈ ਜਦੋਂ ਨਾਮ ਭਾਵ ਹੁਕਮ। ਨਾਮੇ ਉਤਪਤ ਨਾਮੇ ਪਰਲੋ, ਨਾਮ ਨਾ ਤਾਂ ਉਤਪਤੀ ਹੈ, ਨਾਮ ਨਾ ਹੀ ਪਰਲੋ ਹੈ। ਇਹਨੂੰ ਸਮਝਣ ਦੀ ਲੋੜ ਹੈ। ਨਾਮ ਦਾ ਦਰਸ਼ਨ ਕਰਨ ਆਪਾਂ ਆਏ ਹਾਂ। ਨਾਮ ਆਪਣਾ ਤੀਜਾ ਪਦਾਰਥ ਹੈ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਗੁਰ ਸ਼ਬਦ 'ਚੋਂ ਆਪਾਂ ਨੂੰ ਪਹਿਲਾਂ ਕੀ ਹੋਊ? ਗਿਆਨ ਪਹਿਲਾ ਪਦਾਰਥ ਹੈ। ਗਿਆਨ ਹੋ ਗਿਆ, ਮਨ ਚੁੱਪ ਕਰ ਗਿਆ, ਮੁਕਤੀ ਮਿਲ ਗਈ, ਦੂਆ ਪਦਾਰਥ ਹੈ। ਫਿਰ ਕਿੱਥੇ ਪਹੁੰਚ ਗਏ? ਧਿਆਨ ਕਰਕੇ ਆਪਾਂ ਦੇਵਲੋਕ, ਦਸਵਾਂ ਦਵਾਰ ਕਹਿ ਲਓ, ਹਰਿਦੁਆਰ ਕਹਿ ਲਓ, ਹਰਮੰਦਰ ਕਹਿ ਲਓ, ਮਸੀਤ ਕਹਿ ਲਓ, ਚਰਚ ਕਹਿ ਲਓ, ਗੁਰਦੁਆਰੋ ਕਹਿ ਲਓ, ਅਨੇਕਾਂ ਨਾਮ ਦੇ ਕੇ ਭਗਤ ਗੁਰੂ ਸਾਹਿਬਾਨਾਂ ਨੇ, ਬੁੱਧੀਮਾਨਾਂ ਨੇ ਆਪਾਂ ਨੂੰ ਸਮਝਾਇਆ। ਉਹ ਪਰ ਨਿਰਾਕਾਰ ਦੁਨੀਆ ਆਕਾਰ ਤੋਂ ਰਹਿਤ। ਤੀਜੇ ਪਦਾਰਥ ਦੀ ਫਿਰ ਉੱਥੇ ਭਗਤੀ ਸ਼ੁਰੂ ਹੁੰਦੀ ਹੈ ਦੇਵਲੋਕ ਜਾ ਕੇ। ਜਿਵੇਂ ਭਗਤ ਜੀ ਸਮਝਾਉਂਦੇ ਨੇ, ਮੋਹਿ ਮਰਨੇ ਕਾ ਚਾਉ ਹੈ, ਮਰੂ ਤੋ ਹਰ ਕੇ ਦੁਆਰ। ਮਰਨ ਦਾ ਕਿਸੇ ਨੂੰ ਚਾਅ ਹੁੰਦਾ ਭਾਈ? ਕੀ ਮਰਨਾ, ਇਹਨੂੰ ਸਮਝਣ ਦੀ ਲੋੜ ਸੀ। ਨਾਮ ਤੇਰਾ ਆਧਾਰ ਮੇਰਾ, ਇਹੀ ਤਾਂ ਆਸਰਾ ਹੈ ਭਾਈ। ਦੀਨ ਦੁਨੀਆ ਤੇਰੀ ਟੇਕ, ਸਭ ਮੇ ਰਵਿਆ ਸਾਹਿਬ ਏਕ। ਸਾਹਿਬ ਦਾ ਹੁਕਮ ਸਾਰਿਆਂ ਦਾ ਆਸਰਾ ਹੈ ਸ੍ਰਿਸ਼ਟੀ ਦਾ। ਜਿਉਂ ਫੂਲ ਜਾਈ ਹੈ ਨਾਰ, ਬੁੱਧੀ ਖੁਸ਼ ਹੋ ਜਾਂਦੀ ਹੈ। ਨਾਰ ਤੋਂ ਭਾਵ ਜਦੋਂ ਫੁੱਲ ਮਨ ਖਿੜਿਆ ਹੁੰਦਾ ਹੈ, ਫਿਰ ਉਸ ਤੋਂ ਬਾਅਦ ਬੁੱਧੀ ਨੂੰ ਪ੍ਰਾਪਤੀ ਹੁੰਦੀ ਹੈ। ਛੂਟਾ ਪੜ੍ਹਾਵਤ ਗਨਕਾ ਤਰੀ, ਬੁੱਧੀ ਮਨ ਨੂੰ ਸਮਝਾਉਂਦੀ ਸਮਝਾਉਂਦੀ ਆਪ ਹੀ ਤਰ ਗਈ। ਇਹਨੂੰ ਵੀ ਸਮਝਣ ਦੀ ਲੋੜ ਹੈ। ਕਹਾਣੀਆਂ ਨਾਲ ਜੋੜ ਦਿੱਤਾ ਗਿਆ। ਆਪਾਂ ਨੂੰ ਗੁਰ ਸ਼ਬਦ ਦੇ ਗਿਆਨ ਲੈ ਕੇ, ਗੁਰ ਸ਼ਬਦ ਦੇ ਗਿਆਨ ਨਾਲ ਇਹਨੂੰ ਸਮਝਣਾ ਵਾ। ਨਾਮ ਤੇਰਾ ਆਧਾਰ ਮੇਰਾ ਜਿਉ ਫੂਲ ਜਾਈ ਹੈ ਨਾਰ, ਬੁੱਧੀ ਖੁਸ਼ ਹੋ ਜਾਂਦੀ ਹੈ। ਕਹੇ ਕਬੀਰ ਗੁਲਾਮ ਘਰ ਕਾ, ਗੁਲਾਮ ਤਾਂ ਹੈ ਹੀ ਆਪਾਂ, ਹੁਕਮ ਦੇ ਵਿੱਚ ਗੁਲਾਮ ਹੀ ਹੁੰਦਾ ਹੈ। ਇੱਕ ਗੁਲਾਮ ਖੁਸ਼ ਹੋ ਕੇ ਰਹਿੰਦਾ ਹੈ, ਇੱਕ ਬੰਨਿਆ ਹੋਇਆ ਰਹਿੰਦਾ। ਹੁਣ ਆਪਾਂ ਬੰਨੇ ਹੋਏ ਰਹਿੰਦੇ ਹੈ ਤਾਂ ਹੁਣ ਵੀ ਗੁਲਾਮ ਹੀ ਆ, ਪਰ ਜੇ ਆਪਾਂ ਹੁਕਮ 'ਚ ਰਹਾਂਗੇ ਉਹਦਾ ਆਪਾਂ ਨੂੰ ਫਾਇਦਾ ਹੈ। ਭਾਣੇ 'ਚ ਰਹਾਂਗੇ, ਜਿੱਧਰ ਨੂੰ ਦਰਿਆ ਚੱਲਦਾ ਉੱਧਰ ਨੂੰ ਚੱਲਦੇ ਰਹਾਂਗੇ ਤਾਂ ਪਹੁੰਚ ਜਾਵਾਂਗੇ। ਜੇ ਹੁਣ ਆਪਾਂ ਦਰਿਆ ਸਮੁੰਦਰ ਦੀ ਦਿਸ਼ਾ ਕੰਨੀ ਟਕਰਾਵਾਂਗੇ, ਇਵੇਂ ਹੁਕਮ ਹੈ। ਜੇ ਟ੍ਰੇਨ ਦੇ ਅੱਗੇ ਖੜਾਂਗੇ ਤਾਂ ਮੌਤ ਹੈ। ਜੇ ਹੁਕਮ ਚੱਲਾਂਗੇ, ਜੇ ਟ੍ਰੇਨ 'ਚ ਬੈਠਾਂਗੇ ਤਾਂ ਸਫ਼ਰ ਸ਼ੁਰੂ ਹੋ ਜੂ, ਪਲੇਟਫਾਰਮ ਛੱਡ ਦੇਣਾ ਸਰੀਰ, ਟ੍ਰੇਨ 'ਚ ਬਹਿ ਜਾਣਾ। ਇਵੇਂ ਜੇ ਆਪਾਂ ਹੁਕਮ ਚੱਲਾਂਗੇ ਤਾਂ ਇੱਕ ਦਿਨ ਆਪਦੇ ਘਰ ਪਹੁੰਚ ਜਾਂਗੇ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਉਹੀ ਭਗਤ ਜੀ ਸਮਝਾਉਂਦੇ, ਕਹੇ ਕਬੀਰ ਗੁਲਾਮ ਘਰ ਕਾ ਜਾਏ ਭਾਵੇਂ ਮਾਰ, ਸਤਜੀਵਨ ਦੇ ਭਾਵੇਂ ਮਾਰ ਦੇ, ਇਹ ਤੇਰੇ ਹੱਥ 'ਚ ਹੈ। ਕਿਉਂ ਸ਼ਬਦ ਸ਼ੁਰੂ ਹੋਇਆ ਸੀ ਫਰਮਾਨ ਤੇਰਾ ਸਿਰ ਉੱਪਰ, ਫਰਮਾਨ ਹੁੰਦਾ ਹੁਕਮ, ਸਿਰ ਉੱਪਰ ਸਿਰ ਮੱਥੇ ਹੈ ਤੇਰਾ ਹੁਕਮ। ਉਸ ਅਵਸਥਾ ਜਾ ਕੇ ਸਾਰੀ ਪ੍ਰਾਪਤੀ ਹੋ ਜਾਂਦੀ। ਆਪਾਂ ਵੀ ਤਾਂ ਕਰਨੀ ਹੈ ਭਾਈ ਇਹ ਪ੍ਰਾਪਤੀ। ਜਿਨੀ ਨਾਮ ਧਿਆਇਆ ਗਏ ਮੁਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਦੀ ਆਪਾਂ ਵੀ ਤਾਂ ਸੰਗਤ ਕਰਨੀ ਹੈ। ਧਿਆਨ ਨਹੀਂ ਪਹੁੰਚਣਾ ਉੱਥੇ, ਫਿਰ ਗਿਆਨ ਹੀ ਧਿਆਨ ਬਣ ਜਾਂਦਾ ਹੈ। ਧਿਆਨ ਨੇ ਉੱਥੇ ਪਹੁੰਚ ਜਾਣਾ, ਧਿਆਨ ਪਹੁੰਚ ਗਿਆ। ਐਸੇ ਗੁਰਸਿੱਖਾਂ ਦੀ ਆਪਾਂ ਵੀ ਤਾਂ ਸੰਗਤ ਕਰਨੀ ਹੈ। ਨਾਨਕ ਤੇ ਮੁਖ ਉਜਲੇ, ਜਿਹਨੂੰ ਸਾਰਾ ਕੁਝ ਦਿਖ ਗਿਆ, ਉਜਲ ਤੋਂ ਭਾਵ ਚਾਨਣ ਹੋ ਗਿਆ, ਕੇਤੀ ਛੁੱਟੀ ਨਾਲ ਕਿੰਨੇ ਉਹਨਾਂ ਦੇ ਨਾਲ ਹੋਰ ਨਿਕਲ ਜਾਂਦੇ। ਆਪਾਂ ਵੀ ਤਾਂ ਜਾਣਾ ਆਪਦੇ ਘਰ ਭਾਈ। ਆਓ ਸਾਰੇ ਮਿਲ ਕੇ ਵਿਚਾਰਧਾਰਾ ਨਾਲ ਆਪਾਂ ਜੁੜੇ ਰਹੀਏ, ਸੰਸਾਰ ਤੇ ਆਉਣਾ ਸਫਲ ਹੋਵੇ, ਭਗਤ ਜੀ ਦਾ ਆਪਾਂ ਲਾਹਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।